ਇੱਦਾਂ ਹੈ ਕਿ ਘੱਟ ਤੇ ਘੱਟ ਲੋਕਾਂ ਦੇ ਫਤਵੇ ਦੇ ਅੱਗੇ ਸਿਰ ਝੁਕਾਉਣਾ ਚਾਹੀਦਾ ਹੈ। ਲੋਕਾਂ ਨੇ ਉਸ ਨੂੰ ਚੁਣ ਕੇ ਆਪਣਾ ਨੁਮਾਇੰਦਾ ਬਣਾਇਆ। ਇੱਦਾਂ ਹੈ ਕਿ ਸਾਡੇ ਮੁੱਖ ਮੰਤਰੀ ਜੀ ਜਾਂਦੇ ਆ, ਅਮਿਤ ਸ਼ਾਹ ਨੂੰ ਮੱਥਾ ਟੇਕ ਕੇ ਆਉਂਦੇ ਆ ਤੇ ਉਹਨਾਂ ਦੇ ਛੇ ਮਹੀਨੇ ਲੰਘ ਜਾਂਦੇ ਆ। ਹੁਣ ਛੇ ਮਹੀਨੇ ਪੂਰੇ ਹੋਣ ਵਾਲੇ ਆ, ਹੁਣ ਫਿਰ ਜਾਣਗੇ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਲੋਕ ਸਭਾ ਚੋਣਾਂ ਦੇ ਵਿੱਚ Bhai amritpal singh ਦੀ ਹਲਕਾ khadoor sahib ਤੋਂ ਵੱਡੇ ਮਾਰਜਨ ਦੇ ਨਾਲ ਜਿੱਤ ਹੋਈ ਸੀ ਤੇ Bhai amritpal singh ਹਲਕਾ khadoor sahib ਤੋਂ ਐਮਪੀ ਬਣ ਚੁੱਕੇ ਨੇ। ਪਰ ਦੋਸਤੋ, ਹਾਲੇ ਤੱਕ ਵੀ Bhai amritpal singh ਅਸਾਮ ਦੀ dibrugarh jail ਦੇ ਵਿੱਚ ਆਪਣੇ ਸਾਥੀਆਂ ਨਾਲ ਬੰਦ ਨੇ ਤੇ ਨਾਲ ਹੀ ਦੋਸਤੋ, ਪਿਛਲੇ ਦਿਨੀ ਉਹਨਾਂ ਦੀ ਐਨਐਸਏ ਦੇ ਵਿੱਚ ਵੀ ਵਾਧਾ ਕੀਤਾ ਗਿਆ ਹੈ। ਇਸ ਮਾਮਲੇ ਨੂੰ ਲੈ ਕੇ ਦੋਸਤੋ, ਜਲੰਧਰ ਤੋਂ ਲੋਕ ਸਭਾ ਚੋਣਾਂ ਦੇ ਵਿੱਚ ਐਮਪੀ ਬਣੇ charanjit singh channi ਨੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਪੰਜਾਬ ਸਰਕਾਰ ਉੱਪਰ ਵੱਡੇ ਸਵਾਲ ਚੁੱਕੇ ਨੇ। ਨਾਲ ਹੀ ਦੋਸਤੋ, ਹਲਕਾ khadoor sahib ਦੇ ਵਿੱਚ ਲੋਕ ਸਭਾ ਚੋਣਾਂ ਤੋਂ ਪਹਿਲਾਂ Bhai amritpal singh ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਤੇ ਜੋ ਐਨ ਆਰ ਆਈ ਮੁੰਡੇ ਨਾਲ ਕੁੱਟਮਾਰ ਹੋਈ, ਉਸ ਦੇ ਹੱਕ ਦੇ ਵਿੱਚ bhana sidhu ਆਇਆ ਹੈ। ਕੀ ਹੈ ਦੋਸਤੋ ਪੂਰਾ ਮਾਮਲਾ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਹਰਪਾਲ ਚੀਮਾ ਬੈਠੇ ਸੀ, ਉਹ ਕਹਿ ਕੇ ਗਏ ਪੰਜ ਚੋਂ ਚਾਰ ਗਰੰਟੀਆਂ ਤਾਂ ਪੂਰੀਆਂ ਹੋ ਗਈਆਂ ਤੇ ਨਾਲ ਹੀ ਅਮਨ ਅਰੋੜਾ ਨੇ ਕਹਿ ਦਿੱਤਾ ਕਿ ਸਾਡਾ ਜਿਹੜਾ ਪੁਰਾਣਾ ਐਮਐਲਏ ਸੀ ਉਹ ਪਿੱਠ 'ਚ ਛੁਰਾ ਮਾਰ ਕੇ ਗਿਆ।
ਤੇ ਐਨਐਸਏ ਵਧਾਤਾ ਗਿਆ।
ਨਹੀਂ, ਪੰਜ ਚੋਂ ਚਾਰ ਨਹੀਂ ਹੋਈ, ਤੇਰਾਂ ਚੋਂ ਤਿੰਨੇ ਗਰੰਟੀਆਂ ਰਹਿ ਗਈਆਂ, ਉਹ ਵੀ ਹੁਣ ਖਤਮ ਹੋ ਜਾਣੀਆਂ।
ਚੰਨੀ ਜੀ, ਅੰਮ੍ਰਿਤਪਾਲ ਦੇ ਐਨਐਸਏ ਵਧਾਤਾ ਗਿਆ, ਤੁਹਾਡਾ ਕੀ ਕਹਿਣਾ ਇੱਥੇ?
ਕੀ ਗੱਲ ਕਰ ਰਹੇ ਹੋ?
ਅੰਮ੍ਰਿਤਪਾਲ ਉਹਨਾਂ ਦੇ ਐਨਐਸਏ ਸਾਲ ਦਾ ਹੋਰ ਵਧਾਤਾ ਗਿਆ, ਪਰ ਉਹਨਾਂ ਦਾ ਕਹਿਣਾ ਕਿ ਜਿੰਨੀ ਸਜ਼ਾ ਜਿਹਨੂੰ ਮਿਲੀ ਸੀ, ਜਿੰਨਾ ਕੀਤਾ ਸੀ ਓਨਾ ਕਾਫੀ ਸੀ, ਉਹ ਵਧਾਉਣਾ ਚਾਹੀਦਾ। ਤੁਹਾਡਾ ਟੇਕ ਕੀ ਹੈ?
ਨਹੀਂ, ਇੱਦਾਂ ਹੈ ਕਿ ਘੱਟ ਤੇ ਘੱਟ ਲੋਕਾਂ ਦੇ ਫਤਵੇ ਦੇ ਅੱਗੇ ਸਿਰ ਝੁਕਾਉਣਾ ਚਾਹੀਦਾ ਹੈ। ਲੋਕਾਂ ਨੇ ਉਸ ਨੂੰ ਚੁਣ ਕੇ ਆਪਣਾ ਨੁਮਾਇੰਦਾ ਬਣਾਇਆ। Let him represent the public. ਉਸ ਨੂੰ ਮੌਕਾ ਦੇਣਾ ਚਾਹੀਦਾ ਕਿ ਉਹ ਪਬਲਿਕ ਦੇ ਜਿਹੜੇ ਜਿਨ੍ਹਾਂ ਨੇ ਉਹਨਾਂ ਨੂੰ ਚੁਣਿਆ, ਉਹਨਾਂ ਨੂੰ ਪਾਰਲੀਮੈਂਟ 'ਚ ਜਾ ਕੇ ਰਿਪਰੈਜ਼ੈਂਟ ਕਰੇ। ਸੋ ਇਸ ਤਰ੍ਹਾਂ ਅਨਸੈਸਰੀਲੀ ਬਿਨਾਂ ਕਾਰਨ ਤੋਂ ਐਨ ਐਸ ਏ ਵਧਾਉਣਾ ਕੋਈ ਚੰਗੀ ਗੱਲ ਨਹੀਂ ਹੈ। ਮੈਂ ਇਸ ਦੀ ਨਿੰਦਾ ਕਰਦਾ।
ਸਰ, ਸ਼ਰਾਬ ਪਾਲਿਸੀ ਤੁਸੀਂ ਕਾਫੀ ਦੇਰ ਤੋਂ ਲੈ ਕੇ ਜਾ ਰਹੇ ਹੋ।
ਹਾਂਜੀ ਮੈਡਮ।
ਸ਼ਰਾਬ ਦੇ ਵਾਸਤੇ ਕਾਂਗਰਸ ਵੱਲੋਂ ਮੰਗ ਕੀਤੀ ਜਾ ਰਹੀ ਸੀ ਪਾਲਿਸੀ ਨੂੰ ਲੈ ਕੇ, ਕੀ ਤੁਸੀਂ ਹਾਈ ਕੋਰਟ ਦੇ ਵਿੱਚ ਹਾਈ ਕੋਰਟ 'ਚ ਚਲੋ ਉਹਨਾਂ ਨਾਲ ਗੱਲ
ਯਾਰ, ਆਪਾਂ ਭੈਣ ਜੀ ਦੇ ਕਾਗਜ਼ ਜਮ੍ਹਾਂ ਕਰਾਉਣਾ ਜਾਂ ਪੰਜਾਬ ਤੋਂ ਸ਼ਰਮ ਤਾਂ ਇਹਨਾਂ ਨੂੰ ਆਪ ਆਉਣੀ ਚਾਹੀਦੀ ਹੈ ਕਿ ਜਿਹੜੀ ਪਾਲਿਸੀ ਪਿੱਛੇ ਸੀਐਮ ਦਿੱਲੀ ਅੰਦਰ ਬੈਠਾ ਹੈ, ਤੁਸੀਂ ਉਸੇ ਉਹੀ ਪਾਲਿਸੀ ਚਲਾਈ ਜਾਂਦੇ ਹੋ। ਤੁਸੀਂ ਸ਼ਰਮ ਕਰੋ, ਤੁਸੀਂ ਇਹ ਲੁੱਟ ਬੰਦ ਕਰੋ। ਲੇਕਿਨ ਸ਼ਰਾਬੀਆਂ ਦੀ ਸਰਕਾਰ ਹੈ, ਨਸ਼ੇ ਵਿਕ ਰਹੇ ਹੈ ਤੇ ਨਸ਼ੇ ਇੱਥੇ ਵੱਧ ਰਹੇ ਹੈ। ਜਿੰਨਾ ਚਿੱਟਾ ਵੈਸਟ ਦੇ ਵਿੱਚ ਵਿਕ ਰਿਹਾ, ਸ਼ਾਇਦ ਕਿਤੇ ਨਹੀਂ ਵਿਕਦਾ। ਜਿੰਨਾ ਨਰਕ ਵੈਸਟ ਦੇ ਵਿੱਚ ਹੈ, ਸ਼ਾਇਦ ਕਿਤੇ ਪੰਜਾਬ ਦੇ ਵਿੱਚ ਨਹੀਂ ਹੈ। ਵੈਸਟ ਦੇ ਲੋਕ ਅੱਜ ਉਸ ਦਾ ਜਵਾਬ ਦਿਨਾਂ 'ਚ ਬਹੁਤ ਬਹੁਤ ਧੰਨਵਾਦ।
ਲੈ ਕੇ
ਐਸੀ ਜਿਹੜੇ ਮੁੱਦੇ ਆ, ਇਹਨਾਂ ਨੇ ਮੇਰੇ ਤੋਂ ਮੁੱਦੇ ਪੁੱਛਿਆ। ਨਸ਼ਿਆਂ ਦਾ ਮੁੱਦਾ ਮੇਨ ਹੈ ਜੀ। ਇਸ ਵੈਸਟ ਹਲਕੇ ਦੇ ਵਿੱਚ ਹਰ ਗਲੀ ਦੇ ਵਿੱਚ ਪਾਣੀ ਘੁੰਮ ਰਿਹਾ ਗੰਦਾ। ਮੈਂ ਕੱਲ੍ਹ ਹੀ ਗੰਦੇ ਪਾਣੀ ਵਿੱਚ ਨੂੰ ਲੰਘ ਕੇ ਆਇਆ, ਸਮੈਲ ਇੰਨੀ ਹੈ ਕਿ ਉੱਥੇ ਰਹਿਣਾ ਮੁਹਾਲ ਹੈ। ਪੀਣ ਵਾਸਤੇ ਗੰਦਾ ਪਾਣੀ ਆਉਂਦਾ ਹੈ ਲੋਕਾਂ ਦੇ ਘਰਾਂ ਦੇ ਵਿੱਚ।
ਐਸੀ ਇੱਥੇ ਨਸ਼ਾ ਖਤਮ ਕਰਨਾ ਔਰ ਇੱਥੇ ਦੀ ਡਿਵੈਲਪਮੈਂਟ ਸਿੱਧੀ ਕਰਨੀ ਹੈ। ਮੈਂ ਐਮਸੀ ਰਿਹਾ, ਭੈਣ ਜੀ ਐਮਸੀ ਰਹੇ, ਸਾਨੂੰ ਪਤਾ ਹੈ ਕਿਸ ਤਰੀਕੇ ਦੇ ਨਾਲ ਡਿਵੈਲਪਮੈਂਟ ਕਰਾਉਣੀ ਹੈ। ਅੱਜ ਇਹ ਸਰਕਾਰ ਨੂੰ ਜੇ ਸਬਕ ਸਿਖਾਓਗੇ ਤਾਂ ਇਹਨਾਂ ਨੂੰ ਹਲੂਣਾ ਦੇਣਾ, ਇਸ ਕਰਕੇ ਇਹਨਾਂ ਨੂੰ ਹਰਾਉਣਾ ਜ਼ਰੂਰੀ ਹੈ। ਇੱਥੇ ਮੁੱਖ ਮੰਤਰੀ ਆ ਕੇ ਬੈਠ ਜਾਵੇ, ਇੱਥੇ ਜਿਹੜਾ ਮਰਜ਼ੀ ਆ ਕੇ ਬੈਠੇ, ਲੇਕਿਨ ਲੋਕਾਂ ਨੇ ਜਿਹੜੀ ਵੋਟ ਹੈ ਉਹ ਸਰਕਾਰਾਂ ਦੇ ਉਲਟ ਪਾਉਣੀ ਹੈ, ਚਾਹੇ ਉਹ ਕੇਂਦਰ ਸਰਕਾਰ ਹੈ, ਚਾਹੇ ਉਹ ਪੰਜਾਬ ਦੀ ਸਰਕਾਰ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਮੈਂ ਪਿੰਡ ਢੋਟਾ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਬੈਠਾ, ਨਾਲ ਮੇਰੇ ਯੋਧਾ ਵੀਰ ਬੈਠਾ ਤੇ ਨਾਲ ਉਹਨਾਂ ਦਾ ਪਰਿਵਾਰ ਬੈਠਾ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਕੁਝ ਕੁ ਚੈਨਲਾਂ ਨੇ ਵੀਡੀਓ ਚਲਾਈ ਵੀ ਆ ਬਾਈ ਦੀ, ਜ਼ਿਆਦਾਤਰ ਮੀਡੀਆ ਦਬਾਅ ਦੇ ਵਿੱਚ ਹੈ, ਕਿਉਂਕਿ ਸਰਕਾਰ ਦੇ ਜਿਹੜੀ ਸਰਕਾਰ ਦੇ ਉਲਟ ਗੱਲ ਹੁੰਦੀ ਉਹ ਨਹੀਂ ਵੀ ਚਲਾਉਂਦਾ। ਇਹ ਯੋਧਾ ਵੀਰ ਹੈ, ਅਮਰੀਕਾ ਤੋਂ ਇਹ ਆਇਆ, ਇਹ ਅਮਰੀਕਾ ਰਹਿੰਦਾ, ਅਮਰੀਕਾ ਦੇ ਵਿੱਚ ਵੀ ਇਹ ਆਪਣੇ ਵੱਖ-ਵੱਖ ਚੈਨਲਾਂ ਤੇ ਕੰਮ ਕਰਦਾ ਰਿਹਾ। ਜਿੰਨੇ ਜੋਗਰਾ ਆਪਣੇ ਪੰਜਾਬ ਪ੍ਰਤੀ ਦਰਦ ਰੱਖਦਾ, ਜਦੋਂ ਵੀ ਕਿਤੇ ਪੰਜਾਬ ਤੇ ਗੱਲ ਹੁੰਦੀ ਹੈ ਪੰਜਾਬ ਨਾਲ ਖੜਦਾ। ਇਸ ਕਰਕੇ ਪਿਛਲੇ ਸਮੇਂ ਦੇ ਵਿੱਚ, ਜਿਵੇਂ ਕਿ ਦੋ ਹਜ਼ਾਰ ਚੌਦਾਂ ਦੀ ਮੈਂ ਤੁਹਾਨੂੰ ਆਪਣੀ ਗੱਲ ਦੱਸਦਾ ਕਿ ਮੈਂ ਬੜਾ ਵੱਡਾ ਪੱਖ ਪੂਰਿਆ ਸੀਗਾ ਕਿ ਮੈਨੂੰ ਸਾਡੇ ਇਹਨਾਂ ਦੇ ਮਨ ਦੇ ਵਿੱਚ ਵੀ ਉਹੀ ਚਿਣਗ ਸੀ, ਮੇਰੇ ਮਨ ਦੇ ਵਿੱਚ ਵੀ ਉਹੀ ਚਿਣਗ ਸੀ ਕਿ ਮੇਰੇ ਪੰਜਾਬ ਦੇ ਵਿੱਚ ਕੋਈ ਨਾ ਕੋਈ ਬਦਲਾਅ ਆਏ। ਅਸੀਂ ਆਮ ਆਦਮੀ ਪਾਰਟੀ ਦਾ ਪੱਖ ਪੂਰਿਆ ਸੀਗਾ। ਇਸ ਤੋਂ ਬਾਅਦ ਇਹਨਾਂ ਨੇ ਵੀ ਖਹਿੜਾ ਛੱਡਤਾ, ਅਸੀਂ ਵੀ ਖਹਿੜਾ ਛੱਡਤਾ। ਸਾਰੇ ਐਨ ਆਰ I ਭਰਾ, ਇਕੱਲੇ ਮੈਂ ਇਸ ਦੀ ਗੱਲ ਨਹੀਂ ਕਰਦਾ, ਵੱਡੀ ਗਿਣਤੀ ਦੇ ਵਿੱਚ ਜੇਕਰ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਖੜੀ ਹੋਈ ਆ, ਉਹ ਐਨ ਆਰ ਆਈਆਂ ਭਰਾਵਾਂ ਕਰਕੇ ਖੜੀ ਹੋਈ ਆ। ਪਰ ਜੇਕਰ ਉਹਨਾਂ ਨੂੰ ਐਨ ਆਰ ਆਈਆਂ ਭਰਾਵਾਂ ਨੂੰ ਸੱਚਾਈ ਪਤਾ ਲੱਗ ਗਿਆ ਵੀ ਨਹੀਂ ਯਾਰ ਆਪਾਂ ਗਲਤ ਸਾਥ ਦਿੱਤਾ, ਅੱਜ ਅਸੀਂ ਆਪਣੇ ਸੱਚੀ ਮੁੱਚੀ ਆਪਣੇ ਪੰਜਾਬ ਨਾਲ ਖੜੀਏ, ਤਾਂ ਫਿਰ ਉਹਦਾ ਕੀ ਫਲ ਮਿਲਿਆ? ਉਹ ਮੇਰੇ ਨਾਲ ਯੋਧਾ ਬੈਠਾ ਹੈ। ਇਹ ਆ ਅੱਖਾਂ ਦੇਖ ਲਓ, ਅੱਖਾਂ ਬਾਈ ਮਾੜਾ ਜਿਹਾ ਕੈਮਰਾ ਉਰੇ ਲਿਆ ਆਪਣਾ, ਅੱਖਾਂ ਦੇਖ ਲਓ ਤੇ ਆਹ ਬਾਹਾਂ ਦੇਖ ਲਓ। ਤੁਸੀਂ ਇਹ ਹਿਸਾਬ ਲਾ ਲਓ ਬਾਈ, ਆਪਾਂ ਇਸ ਪ੍ਰਕਾਰ ਆਪਾਂ ਆਪਣੇ ਜਾਨਵਰ ਨੂੰ ਵੀ ਨਹੀਂ ਕਿਸੇ ਨੂੰ ਕੁੱਟਦੇ ਜਿਸ ਪ੍ਰਕਾਰ ਯੋਧੇ ਨੂੰ ਕੁੱਟਿਆ ਗਿਆ। ਹੁਣ ਕੁੱਟਣ ਵਾਲੇ ਬੰਦੇ ਕੌਣ ਨੇ, ਕਿਉਂ ਕੁੱਟਿਆ ਗਿਆ, ਕਾਰਨ ਕੀ ਹੈ? ਕਿਉਂਕਿ ਤੁਹਾਨੂੰ ਸਭ ਨੂੰ ਪਤਾ ਕਿ ਯੋਧਾ ਇੱਥੇ ਭਾਈ ਅੰਮ੍ਰਿਤਪਾਲ ਦੀ ਡਟ ਕੇ ਸਪੋਰਟ ਕਰੀ ਹੈ ਤੇ ਸਰਬਜੀਤ ਦੀ ਡਟ ਕੇ ਸਪੋਰਟ ਕਰੀ ਹੈ। ਜਿੰਨੇ ਵੀ ਪੰਥਕ ਆਗੂ ਚੋਣ ਲੜ ਰਹੇ ਸੀਗੇ, ਪੰਜਾਬ ਪ੍ਰਸਤੀ ਜਿੰਨੇ ਵੀ ਚੋਣ ਲੜ ਰਹੇ ਸੀ, ਇਹਨਾਂ ਨੇ ਡਟ ਕੇ ਡਟ ਕੇ ਉਹਨਾਂ ਦੀ ਸਹਿਯੋਗ ਦਿੱਤਾ। ਇਸ ਇਸ ਕਰਕੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਇੱਥੋਂ ਜਿਹੜੇ ਇੱਥੋਂ ਦੇ khadoor sahib ਤੋਂ ਜਿਹੜੇ ਚੋਣ ਲੜ ਰਹੇ ਸੀਗੇ, laljit bhullar ਦੀ ਗੱਲ ਕਰ ਲਈਏ ਜਾਂ ਉਹਨਾਂ ਬੰਦਿਆਂ ਦੇ ਉਹਦੇ ਦੀ ਗੱਲ ਕਰ ਲਈਏ, ਉਹਦੇ ਬੰਦਿਆਂ ਨੇ ਘੇਰ ਕੇ ਇਸ ਬੰਦੇ ਦੀ ਜਿਹੜੀ ਕਿ ਦੇਖ ਲਓ ਤੁਸੀਂ ਹਿਸਾਬ ਨਾਲ ਕਿਸ ਪ੍ਰਕਾਰ ਨਾਲ ਕੁਟਾਪਾ ਕੀਤਾ। ਇਸ ਕਰਕੇ ਮੈਂ ਸਾਰੇ ਦੇਸਾਂ ਵਿਦੇਸਾਂ ਵਿੱਚ ਵਸਦੇ ਭੈਣ ਭਰਾਵਾਂ ਨੂੰ ਤੇ ਸਮੂਹ ਪੰਜਾਬੀਆਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਜੋ ਇਹ ਹਾਲਾਤਾਂ ਦੇ ਉੱਪਰ ਉਤਰੇ ਨੇਗੇ, ਇਹ ਬਖਸ਼ਣ ਯੋਗ ਨਹੀਂ ਹੈਗੇ। ਮੈਂ ਤੁਹਾਡੇ ਸਾਹਮਣੇ ਬੈਠਾ, ਨੌ ਪਰਚੇ ਪਾਏ, ਮੇਰੀਆਂ ਮਾਵਾਂ ਭੈਣਾਂ, ਮੇਰਾ ਕੋਈ ਨਹੀਂ ਬਖਸ਼ਿਆ। ਇਸ ਪ੍ਰਕਾਰ ਆ ਯੋਧਾ ਵੀ ਪੰਜਾਬ ਦੀ ਗੱਲ ਕਰਨ ਲੱਗਿਆ, ਪੰਜਾਬ ਲਈ ਖੜਾ ਹੋਇਆ, ਤਾਂ ਇਹਦੇ ਉੱਪਰ ਵੀ ਜਿਹੜਾ ਇਹ ਸਾਰਾ ਤਸ਼ੱਦਦ ਨਾਲ ਢਾਹਿਆ ਗਿਆ। ਮੈਂ ਇੱਕੋ ਗੱਲ ਕਹਿ ਦੇਣਾ ਚਾਹੁੰਦਾ laljit bhullar ਨੂੰ, ਸਾਰੀ ਸਾਰੀ ਆਮ ਆਦਮੀ ਪਾਰਟੀ ਨੂੰ, ਕਿਉਂਕਿ ਮੈਂ ਸੰਗਰੂਰ, ਬਰਨਾਲਾ, ਮਾਨਸਾ ਜ਼ਿਲ੍ਹਾ ਦੇ ਵਿੱਚ ਫਿਰਦਾ ਰਹਿਣਾ। ਜਿੰਨੇ ਵੀ ਮੇਰੇ ਭਰਾ ਨੇਗੇ ਮੈਂ ਉਹਨਾਂ ਵੱਲੋਂ ਆਇਆ, ਮੈਂ ਇਕੱਲਾ ਨਹੀਂ ਆਇਆ। ਮੈਂ ਲੱਖਾ ਵੀ ਬਾਈ ਦੀ ਵੀ ਮੈਂ ਉਹਦੇ ਵੱਲੋਂ ਵੀ ਅਸੀਂ ਇਕੱਠੇ ਆ, ਅਸੀਂ ਜਿੰਨੇ ਵੀ ਉੱਧਰ ਸਾਰੇ ਬੰਦੇ ਇਕੱਠੇ ਆ, ਮੈਂ ਉਹਨਾਂ ਵੱਲੋਂ ਆਇਆ।
ਆਉਣ ਵਾਲੇ ਦਿਨਾਂ ਵਿੱਚ ਮੈਂ ਇਹ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਕਹਿ ਦੇਣਾ ਚਾਹੁੰਦਾ ਤੇ ਪ੍ਰਸ਼ਾਸਨ ਨੂੰ ਵੀ ਇਹ ਗੱਲ ਕਹਿ ਦੇਣਾ ਚਾਹੁੰਦਾ ਕਿ ਜੇਕਰ ਬਣਦੀ ਕਾਰਵਾਈ ਨਾ ਕਰੀ ਤਾਂ ਜਿਸ ਪ੍ਰਕਾਰ ਸਾਨੂੰ ਯੋਧਾ ਕਹੂਗਾ, ਚਾਹੇ ਸਾਨੂੰ ਸੜਕਾਂ ਬੰਦ ਕਰਨੀਆਂ ਪੈਣ, ਚਾਹੇ ਸਾਨੂੰ ਜੋ ਮਰਜ਼ੀ ਕਰਨਾ ਪਵੇ, ਅਸੀਂ ਉਹ ਜਿਹੜਾ ਵੀ ਕੁਛ ਜਿਹੜਾ ਸੰਘਰਸ਼ ਵਿੱਢਣਾ ਪਿਆ ਅਸੀਂ ਵਿੱਢਾਂਗੇ। ਅਸੀਂ ਇਸ ਆਪਦੇ ਭਰਾ ਦੇ, ਐਨ ਆਰ I ਭਰਾ ਦੇ ਨਾਲ ਆ, ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਅੱਛਾ, ਤੁਸੀਂ ਜੇਕਰ ਜਿਹੜਾ ਵੀ ਕੋਈ ਬੰਦਾ, ਜਦੋਂ ਤੁਹਾਨੂੰ ਅਸੀਂ ਪੈਸੇ ਇਹਨਾਂ ਲੋਕਾਂ ਨੇ ਭੇਜੇ, ਜਦੋਂ ਤੁਹਾਡੀ ਪਾਰਟੀ ਖੜੀ ਕਰੀ, ਉਹ ਤਾਂ ਇਹ ਬੰਦੇ ਚੰਗੇ ਸੀਗੇ। ਅੱਜ ਜੇਕਰ ਤੁਹਾਡੀ ਪਾਰਟੀ ਦੇ ਤੁਹਾਨੂੰ ਇਹਨਾਂ ਨੂੰ ਨਹੀਂ ਪਸੰਦ, ਆਪਦੀ ਪੰਜਾਬ ਦੀ ਗੱਲ ਕਰ ਰਹੇ ਹੋ, ਤੁਸੀਂ ਇਹ ਹਾਲਾਤਾਂ ਦੇ ਉੱਪਰ ਆਓਗੇ? ਐ ਤਾਂ ਅਨੇਕਾਂ ਹੀ ਐਨ ਆਰ I ਭਰਾ ਨੇਗੇ, ਅਨੇਕਾਂ ਨੇ ਪੰਜਾਬ ਆਉਣਾ, ਅਨੇਕਾਂ ਹੀ ਹੁਣ ਜਿਹੜੇ ਕਿ ਆਪਣੇ ਪੰਜਾਬ ਦੇ ਲੋਕਾਂ ਦੀ ਸਪੋਰਟ ਕਰ ਰਹੇ ਨੇ, ਉਹ ਤੁਹਾਡੀ ਸਪੋਰਟ ਨਹੀਂ ਕਰ ਰਹੇ। ਫਿਰ ਤੁਸੀਂ ਸਾਰਿਆਂ ਨਾਲ ਹੀ ਇਹ ਹਾਲਾਤ ਕਰੋਗੇ ਜਿਵੇਂ ਯੋਧੇ ਨਾਲ ਕਰੇ ਨੇਗੇ? ਇਸ ਕਰਕੇ ਸਾਰੇ ਜਿੰਨੇ ਵੀ ਮੇਰੇ ਅਲੱਗ-ਅਲੱਗ ਜਿੰਨੇ ਵੀ ਮੇਰੇ ਜਥੇਬੰਦੀਆਂ ਨੇਗੀਆਂ, ਕਿਸਾਨ ਜਥੇਬੰਦੀਆਂ ਨੇ, ਸਿੱਖ ਜਥੇਬੰਦੀਆਂ ਨੇਗੀਆਂ ਜਾਂ ਹੋਰ ਪਾਰਟੀਆਂ ਨੇਗੀਆਂ, ਉਹਨਾਂ ਨੂੰ ਮੈਂ ਇਹ ਗੱਲ ਧਿਆਨ ਦੇ ਵਿੱਚ ਲਿਆ ਦੇਣਾ ਚਾਹੁੰਦਾ ਕਿ ਆਹ ਕੁਛ ਆਮ ਆਦਮੀ ਪਾਰਟੀ ਇੱਥੇ ਕਰ ਰਹੀ ਆ, ਆਹ ਕੁਛ ਜਿਹੜਾ ਇੱਥੇ ਕਿ laljit bhullar ਉਹਨੇ ਆਪਣੇ ਬੰਦਿਆਂ ਤੋਂ ਕਰਾਇਆ। ਤੁਹਾਨੂੰ ਸਭ ਨੂੰ ਪਤਾ ਕਿ ਇਹ ਯੋਧੇ ਬਾਰੇ ਪਿਛਲੇ ਦਿਨਾਂ ਦੇ ਵਿੱਚ ਚੈਨਲਾਂ ਤੇ ਵੀਡੀਓ ਆਈਆਂ। ਇਹਨਾਂ ਨੇ ਜਦੋਂ ਜਿਹੜੀ ਸਭ ਤੋਂ ਵੱਡੀ ਵੱਡੀ ਇਹਨਾਂ ਨੂੰ ਗੱਲ ਚੁਭੀ ਹੈ, ਇਹਨੇ ਆਉਣ ਸਾਰ ਜਿਹੜੀ ਮੀਡੀਆ ਦੇ ਵਿੱਚ ਇਹ ਗੱਲ ਕਹੀ ਆ ਕਿ ਮੈਂ ਭਾਈ ਅੰਮ੍ਰਿਤਪਾਲ ਦੀ ਸਪੋਰਟ ਕਰਨ ਲਈ ਆ, ਪਹਿਲਾਂ ਮੈਂ bhagwant maan ਨੂੰ ਵੱਡੇ ਪੱਧਰ ਤੇ ਸਪੋਰਟ ਕਰੀ ਆ, ਸਾਰੇ ਬੰਦਿਆਂ ਨੂੰ ਸਪੋਰਟ ਕਰੀ ਆ, ਉਹ ਇਹਨਾਂ ਦੇ ਗੱਲ ਹਜਮ ਨਹੀਂ ਆਈ। ਇਹ ਗੱਲ ਨਾ ਯੋਧੇ ਬਾਈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹੁਣ ਬਾਈ ਯੋਧੇ?
ਜੀ ਬਿਲਕੁਲ ਬਿਲਕੁਲ। ਮੈਂ ਇੱਥੇ ਨਾਲ ਪਹਿਲਾਂ ਤੇ ਸਮੂਹ ਸਾਧ ਸੰਗਤ ਦਾ, ਮੈਂ ਮੇਰੀ ਇੰਨੀ ਵੱਡੀ ਸੇਵਾ ਨਹੀਂ ਕਿ ਮੈਂ ਭਾਨੇ ਵੀਰ ਦਾ, ਮੈਂ ਤਾਂ ਬਹੁਤ ਧੰਨਵਾਦੀ ਹਾਂ ਕਿ ਸਾਡੇ ਘਰ ਚਰਨ ਪਏ ਵੀਰ ਦੇ। ਇਹ ਪੰਜਾਬ ਦੀ ਜਿਹੜੀ ਸੱਚੀ ਆਵਾਜ਼ ਆ ਤੇ ਮਤਲਬ ਮੇਰੇ ਵੱਡੇ ਭਾਗ ਨੇ। ਤੇ ਇੱਥੇ laljit bhullar ਹੋਣਾ ਦੇ ਨਾਲ ਨਾਲ ਸਾਡੇ ਹਲਕੇ ਦਾ ਜਿਹੜਾ ਐਮਐਲਏ ਦਲਬੀਰ ਸਿੰਘ ਟੌਂਗ, ਉਹਨਾਂ ਦਾ ਤੇ ਪ੍ਰਸ਼ਾਸਨ ਦੇ ਉੱਪਰ ਇੰਨਾ ਕੁ ਜ਼ਿਆਦਾ ਭਾਨੇ ਵੀਰ ਦਬਾਅ ਆ। ਔਰ ਨਾਲ ਇੱਥੇ ਜੰਡਿਆਲੇ ਤੋਂ ਇੱਥੋਂ ਮੰਤਰੀ ਨੇ ਤੇ ਇੱਕ ਬੀਬੀ ਉਹਦੀ ਪੰਜਾਂ ਰੁਪਈਆਂ ਦੀ, ਉਹ ਪੰਜ ਮਿੰਟਾਂ ਵਾਲੀ, ਉਹਦਾ ਇੱਕ ਹੈਗਾ ਵਾ ਪਰਸਨਲ ਉਹਦਾ ਪੀਏ, ਹਾਂਜੀ, ਉਹ ਇੰਨਾ ਕੁ ਜ਼ਿਆਦਾ ਦਬਾਅ ਪਾਉਣ ਡਿਆ ਵਾ।
ਹਾਂ, ਸੈਕਟਰੀ ਜੀ। ਹਾਂ,
ਇਹਨਾਂ ਸਾਰਿਆਂ ਦਾ ਦਬਾਅ ਵਾ, ਪਰ ਪੰਜਾਬ ਦੀ ਆਪਾਂ ਜਿਹੜੀ ਹਮੇਸ਼ਾ ਗੱਲ ਕੀਤੀ ਆ ਤੇ ਕਰਾਂਗੇ। ਐਨ ਆਰ ਆਈਆਂ ਨੂੰ ਤੇ ਇਹ ਡਰਾਉਣ ਡਿਆ ਹੁਣ ਵੀ ਇਹਨਾਂ ਨੂੰ ਆ ਕਿ ਬਸ ਆਂਦੇ ਬਾਹਰ ਚ, ਮਤਲਬ ਬਾਹਰ ਕਿੱਦਾਂ ਜਾਏਗਾ। ਅੱਜ ਫੇਰ ਉਹ ਬੰਦਾ ਮੈਨੂੰ ਧਮਕੀ ਦੇ ਕੇ ਕਹਿੰਦਾ ਕਿ ਬਾਹਰ ਜਾਣਾ ਕਿ ਨਹੀਂ ਜਾਣਾ, ਜਿਹੜੇ ਬੰਦੇ ਨੇ ਰੇਕੀ ਕਰਵਾਈ ਨਾ। ਤੇ ਪੁਲਿਸ ਮੈਨੂੰ ਆਖਣ ਡਈ ਆ ਕਿ ਤੇਰੀ ਸੋਲਾਂ ਮਿੰਟ ਉਹਨਾਂ ਗੱਲ ਹੋਈ ਆ। ਤੁਸੀਂ ਸੋਲਾਂ ਮਿੰਟ ਗੱਲ ਤੁਹਾਨੂੰ ਪਤਾ ਲੱਗ ਗਈ, ਫਿਰ ਤੁਸੀਂ ਟਰੈਕ ਕਰੋ ਤੇ ਬੰਦਾ ਚੁੱਕੋ ਜਿਹਨੇ ਹਮਲਾ ਕਰਵਾਇਆ। ਇਹਨਾਂ ਹਾਲੇ ਉਹਦੇ ਉੱਪਰ ਕਿਡ- ਮੈਨੂੰ ਕਿਡਨੈਪ ਕਰਕੇ ਖੜਿਆ, ਕਿਡਨੈਪਿੰਗ ਦੀ ਧਾਰਾ ਨਹੀਂ ਲਾਈ, ਉਹਦੇ ਵਿੱਚ ਵੀ ਇਹਨਾਂ ਨੇ ਢਿੱਲ ਦਿੱਤੀ ਆ ਤੇ ਦਬਾਅ ਪਾ ਰਹੇ ਨੇ ਰਾਜੀਨਾਮੇ ਵਾਸਤੇ।
ਦੇਖੋ ਐਨ ਆਰ I ਭਰਾਵੋ ਤੇ ਸਮੂਹ ਪੰਜਾਬੀਓ, ਇਹ ਪੰਜਾਬ ਦੇ ਹਾਲਾਤ ਨੇ, ਤੁਸੀਂ ਸਮਝ ਲਓ ਵੀ ਇਹੋ ਜਿਹਾ ਕੁਝ ਹੋ ਰਿਹਾ ਤੁਹਾਡੇ ਪੰਜਾਬ ਦੇ ਵਿੱਚ। ਤੇ ਮੁੱਖ ਮੰਤਰੀ ਸਾਹਿਬ ਦੇ ਵੀ ਇਹ ਗੱਲ ਧਿਆਨ ਦੇ ਵਿੱਚ ਚਲੀ ਗਈ, ਜਾਂ ਤੁਸੀਂ ਦੱਸ ਦਿਓ ਵੀ ਤੁਸੀਂ ਕੋਈ ਐਕਸ਼ਨ ਲੈਣਾ ਜਾਂ ਫਿਰ ਅਸੀਂ ਕੋਈ ਅੰਦੋਲਨ ਵਿੱਢੀਏ।
ਇਹ ਤੁਹਾਨੂੰ ਸਾਫ਼ ਕਲੀਅਰ ਗੱਲ ਦੱਸ ਦਿੰਦਾ। ਇਸ ਕਰਕੇ ਅਸੀਂ ਸਾਰੇ ਭਰਾ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਿੰਨੇ ਵੀ ਐਨ ਆਰ I ਭਰਾ ਪੰਜਾਬ ਨੂੰ ਸਮਰਪਿਤ ਨੇ, ਸਾਰਿਆਂ ਨਾਲ ਖੜੇ ਹਾਂ। ਸਾਰੇ ਜਾਣੇ ਆਪਾਂ ਡਟ ਕੇ ਵੀਰ ਨਾਲ ਖੜੀਏ। ਮੇਰੇ ਵੱਲੋਂ ਪੂਰੀ ਭਰਾ ਨੂੰ ਸਮਰਥਨ ਹੈ, ਜਿੱਥੇ ਵੀ ਕਹਿਣਗੇ ਅਸੀਂ ਹਾਜ਼ਰ ਹੋਵਾਂਗੇ। ਇਹ ਪ੍ਰਸ਼ਾਸਨ ਆਪਦਾ ਧਿਆਨ ਦੇ ਵਿੱਚ ਲਿਆ ਲੇ ਵੀ ਅਸੀਂ ਕਾਰਵਾਈ ਕਰਨੀ ਹੈ ਜਾਂ ਨਹੀਂ ਕਰਨੀ। ਜੋ ਤਾਂ ਸਾਡੇ ਸੰਪਰਕ ਦੇ ਵਿੱਚ ਅਸੀਂ ਐਵੇਂ ਜ਼ਰੂਰ ਰਵਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਠੀਕ ਹੈ ਜੋਧੇ ਵੀਰੇ।
ਵੀਰੇ, ਮੈਂ ਬਹੁਤ ਧੰਨਵਾਦ ਕਰਦਾ ਸਮੂਹ ਸਾਧ ਸੰਗਤ ਦਾ, ਦੇਸ਼ਾਂ ਵਿਦੇਸ਼ਾਂ ਦੀ, ਭਾਨੇ ਵੀਰ, ਲੱਖੇ ਉਹਨਾਂ ਦਾ, ਹਰ ਇੱਕ ਇੱਕ ਉਸ ਵੀਰ ਦਾ, ਸਿੱਖ ਦਾ, ਜਿਨੇ ਸਾਡੇ ਵਾਸਤੇ ਮਤਲਬ ਤੁਸੀਂ ਇੰਨੀਆਂ ਦੁਆਵਾਂ ਕੀਤੀਆਂ। ਅਸੀਂ ਤੇ ਵੇਖੋ, ਤੁਸੀਂ ਉਹ ਜੇ ਜਿਹੜੇ ਇੱਥੇ ਬਹਿ ਕੇ ਜ਼ਮੀਨ ਤੇ ਲੜਦੇ ਜੇ, ਸਾਡੇ ਵਰਗੇ ਵੀ ਤੁਹਾਡੇ ਵੱਲ ਵੇਖ ਕੇ ਸਾਨੂੰ ਹੁੰਦਾ ਯਾਰ ਸਾਡੇ ਭਰਾ ਲੜਦੇ ਆ। ਜਦੋਂ ਤੁਹਾਡੇ ਤੇ ਕੋਈ ਭੀੜ ਪੈਂਦੀ ਆ ਤੇ ਹਰ ਵੇਲੇ ਜਿਹੜੇ ਐਨ ਆਰ I ਖੜਦੇ ਆ, ਤੇ ਤੁਸੀਂ ਵੀ ਸਾਡੇ ਵਾਸਤੇ ਖੜੇ। ਮੈਂ ਬਹੁਤ ਜਿਹੜਾ ਧੰਨਵਾਦ ਕਰਦਾ ਤੁਹਾਡੇ ਇੱਥੇ ਆਇਆਂ ਦਾ, ਬਹੁਤ ਮਿਹਰਬਾਨੀ।
ਮਿਹਰਬਾਨੀ ਬਾਈ। ਅਸੀਂ ਵੀ ਦੇਖੋ ਤੁਸੀਂ ਮੇਰੇ ਨਾਲ ਸਾਰੇ ਆਪਾਂ ਖੜਦੇ ਹਾਂ, ਸਾਰੀ ਇੱਕੋ ਹੀ ਸੋਚ ਆਪਣੀ। ਵਾਹਿਗੁਰੂ ਜੀ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ ਹਲਕਾ khadoor sahib ਤੋਂ Bhai amritpal singh ਐਮਪੀ ਬਣ ਚੁੱਕੇ ਨੇ, ਲੋਕ ਸਭਾ ਚੋਣਾਂ ਦੇ ਵਿੱਚ ਉਹਨਾਂ ਦੀ ਜਿੱਤ ਹੋਈ ਹੈ, ਪਰ ਦੋਸਤੋ ਹਾਲੇ ਤੱਕ ਵੀ ਉਹਨਾਂ ਨੂੰ ਸਰਕਾਰਾਂ ਦੁਆਰਾ ਰਿਹਾ ਨਹੀਂ ਕੀਤਾ ਗਿਆ ਤੇ ਉਹਨਾਂ ਦੀ ਐਨਐਸਏ ਵਿੱਚ ਵੀ ਵਾਧਾ ਕੀਤਾ ਗਿਆ ਹੈ। ਜੋ ਵੀ ਦੋਸਤੋ ਜਲੰਧਰ ਤੋਂ ਐਮਪੀ charanjit singhchanni ਨੇ ਆਪਣਾ ਬਿਆਨ ਦਿੱਤਾ ਇਸ ਮਾਮਲੇ ਤੇ, ਨਾਲ ਹੀ ਦੋਸਤੋ ਜੋ Bhai amritpal singh ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਵਾਲੇ ਐਨ ਆਰ ਆਈ ਮੁੰਡੇ ਦੀ ਕੁੱਟਮਾਰ ਹੋਈ, ਉਸ ਦੇ ਹੱਕ ਦੇ ਵਿੱਚ ਦੋਸਤੋ bhana sidhu ਨੇ ਜੋ ਵੀ ਆਪਣੇ ਵਿਚਾਰ ਰੱਖੇ। ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel Max TV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।